ਹੋਣਗੇ ਲਾਈਵ ਹੋਰ 2-3 ਘੰਟਿਆਂ ਦੇ ਬੰਦੇ ਕਈ, ਤੁਸੀਂ ਦੇਖ ਲਿਓ, ਜਿਹੜੇ ਤੁਹਾਨੂੰ ਸਿੱਧੇ ਆਖਣਗੇ, ਪੰਜਾਬੀਓ ਤੁਸੀਂ ਗੱਦਾਰ ਹੋ, ਤੁਹਾਡੀਆਂ ਜ਼ਮੀਰਾਂ ਮਰੀਆਂ। ਤਾਂ ਕਰਕੇ ਆਂਹਦੇ ਹੁੰਦੇ ਵੀ ਜਦੋਂ ਬੱਦਲ ਬਣ ਜਾਣ ਸਮਝ ਲਓ ਬਾਦਲ ਆ ਗਏ।
ਅਸੀਂ ਆਪਣੇ ਪਿੰਡ ਵਾਸੀਆਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰਾ ਖੁੱਲ੍ਹ ਕੇ ਤੱਕੜੀ ਨੂੰ ਵੋਟ ਪਾਈ।
ਤੇ ਅੱਜ ਰਿਜ਼ਲਟ ਆਉਣਾ ਵੋਟਾਂ ਦਾ, ਤੇ ਸਭ ਤੋਂ ਵੱਡੀ ਗੱਲ ਜਿਹੜੀ ਰਾਤ ਦੇ ਬੱਦਲ ਛਾਏ ਹੋਏ ਆ, ਹਨੇਰੀ ਆਈ ਹੈ, ਦਰਖਤ ਰੁੱਖ ਟੁੱਟ ਗਏ ਹੈ ਤੇ ਲਾਈਟ ਹੈ ਨਹੀਂ। ਲਓ ਵੀ ਦੋਸਤੋ, ਲਾਈਟ ਤਾਂ ਨਹੀਂ ਆਈ ਪਰ ਰੁਝਾਨ ਬਹੁਤ ਵਧੀਆ ਆ ਰਿਹਾ ਹੈ। ਬੀਬਾ ਜੀ 12,000 ਦੀ ਲੀਡ ਨਾਲ ਅੱਗੇ ਚੱਲ ਰਹੇ ਹੈ। ਬੀਬਾ ਜੀ ਕੋਈ 52 53,000 ਵੋਟ ਨਾਲ Bathinda ਸੀਟ ਜਿੱਤ ਗਏ ਆ। ਸਾਰੇ ਰਲ ਮਿਲ ਕੇ ਰਹੋ। ਤੇ ਬਾਕੀ ਦੋਸਤੋ, ਜੂਨ ਦਾ ਮਹੀਨਾ ਆਉਣਾ ਭੁੱਲਿਓ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਹੈਗਾ ਜੀ ਅਹਿਮ ਦਿਨ ਤੇ ਅੱਜ ਰਿਜ਼ਲਟ ਆਉਣਾ ਵੋਟਾਂ ਦਾ। ਤੇ ਸਭ ਤੋਂ ਵੱਡੀ ਗੱਲ ਜਿਹੜੀ ਰਾਤ ਦੇ ਬੱਦਲ ਛਾਏ ਹੋਏ ਆ, ਹਨੇਰੀ ਆਈ ਹੈ, ਦਰਖਤ ਰੁੱਖ ਟੁੱਟ ਗਏ ਹੈ ਤੇ ਲਾਈਟ ਹੈ ਨਹੀਂ। ਇਨਵਰਟਰ ਨੇ ਵਿਚਾਰੇ ਨੇ ਮਸਾਂ ਚੀਕਾਂ ਮਾਰ ਮਾਰ ਟਾਈਮ ਪਾਸ ਕਰਿਆ। ਹੁਣ ਸਾਰੇ ਬੈਠੇ ਜੀ ਅਸੀਂ ਦਰਖਤ ਦੇ ਥੱਲੇ, ਤੇ ਦਰਖਤ ਲਾਉਣੇ ਬਹੁਤ ਜ਼ਰੂਰੀ ਹੈ। ਤੇ ਹੁਣ ਸਾਨੂੰ ਪੁੱਛ ਕੇ ਵੇਖ ਲਓ, ਵਧੀਆ ਨਜ਼ਾਰਾ, ਛਾਵੇਂ ਬੈਠੇ ਆ। ਤਾਂ ਕਰਕੇ ਆਹਨੇ ਜੀ ਵੱਧ ਤੋਂ ਵੱਧ ਬੂਟੇ ਲਾਓ। ਹੁਣ ਆਹ ਵੋਟਾਂ ਵੋਟਾਂ ਤਾਂ ਪੈ ਗਈਆਂ, ਵਿਹਲੇ ਹੋ ਗਏ ਤੁਸੀਂ, ਹੁਣ ਸਾਰੇ ਜਣੇ ਨਾ ਬੂਟੇ ਜ਼ਰੂਰ ਲਾਇਓ। ਤੇ ਬਾਕੀ Bathinda ਸੀਟ ਤੇ ਕਦੇ ਬੀਬਾ ਜੀ ਅੱਗੇ ਲੰਘ ਜਾਂਦੇ ਆ, ਕਦੇ ਖੁੱਡੀਆਂ ਸਾਹਿਬ ਅੱਗੇ ਲੰਘ ਜਾਂਦੇ ਆ। ਹਜੇ ਤੱਕ ਤਾਂ ਬਰਾਬਰ ਹੀ ਮੁਕਾਬਲਾ ਚੱਲੀ ਜਾਂਦਾ। ਤੇ ਬਾਕੀ ਕੋਈ ਲੱਗ ਜੂ ਘੰਟੇ ਕੁ 'ਚ ਪਤਾ ਕਿਹੜਾ ਅੱਗੇ ਜਾ ਰਿਹਾ। ਹਜੇ ਤਾਂ ਬਹੁਤ ਵੋਟ ਪਈ ਹੈ, ਹਜੇ ਤਾਂ ਕੁਛ ਵੀ ਨਹੀਂ ਮੈਨੂੰ ਲੱਗਦਾ, ਕੋਈ ਕੀ ਆਖਣਾ, ਕੋਈ 15-18 ਹਜ਼ਾਰ ਇੱਥੇ ਜੇ ਫਿਰਦੇ ਆ। ਤੇ ਬਾਕੀ ਆ ਮੁੰਡੇ ਦੋਨੇ ਨੌਜਵਾਨ, ਇਹ ਵੀ ਰਿਜ਼ਲਟ ਦੀ ਵੇਟ ਕਰ ਰਹੇ ਆ। ਐਕਸਾਈਟਮੈਂਟ ਹੈ ਮੁੰਡਿਆਂ ਨੂੰ। ਜੋਤੀ ਥੋੜ੍ਹਾ ਢਿੱਲਾ ਹੈ, ਕੋਈ ਗੱਲ ਨਹੀਂ, ਜੋਤੀ ਰੱਖ ਹੌਸਲਾ ਰੱਖ, ਕੁਛ ਨਹੀਂ ਹੁੰਦਾ, ਠੀਕ ਹੈ, ਓਕੇ, ਹੌਸਲਾ ਰੱਖ, ਕੁਛ ਨਹੀਂ ਹੁੰਦਾ, ਬੀਬਾ ਜੀ ਜਿੱਤਣਗੇ, ਬੇਫਿਕਰ ਹੋ ਜਾ। ਤੇ ਬਾਕੀ ਵੀ ਸਾਰਿਆਂ ਨੂੰ ਆਲ ਦਾ ਬੈਸਟ, ਚੱਕ ਦਿਓ ਫੱਟੇ, ਕਹਿਣੀ। ਬਾਕੀ ਥੋੜ੍ਹਾ ਰਿਜ਼ਲਟ ਸਟੇਬਲ ਹੋਣ ਦਿਓ, ਫਿਰ ਤੁਹਾਡੇ ਹੁੰਨੇ ਰੂਬਰੂ। ਲਓ ਵੀ ਦੋਸਤੋ, ਲਾਈਟ ਤਾਂ ਨਹੀਂ ਆਈ ਪਰ ਰੁਝਾਨ ਬਹੁਤ ਵਧੀਆ ਆ ਰਿਹਾ ਹੈ। ਬੀਬਾ ਜੀ 12,000 ਦੀ ਲੀਡ ਨਾਲ ਅੱਗੇ ਚੱਲ ਰਹੇ ਹੈ ਤੇ ਬਾਕੀ ਉਮੀਦ ਆ ਵੀ ਹੋਰ ਵੀ ਵੱਡੀ ਲੀਡ ਨਾਲ ਅੱਗੇ ਹੋਣਗੇ। ਬਾਕੀ ਦੇਖਦੇ ਆ ਕੀ ਬਣਦਾ ਹੈ। ਤੇ ਥੋੜ੍ਹੇ ਚਿਰ ਤੱਕ ਲਾਈਵ ਹੋਣਗੇ ਜਿਹੜੇ ਆਖਣਗੇ ਤੁਹਾਨੂੰ ਤੁਸੀਂ ਮਰੀਆਂ ਜ਼ਮੀਰਾਂ ਵਾਲੇ ਹੋ, ਜ਼ਮੀਰਾਂ ਨੂੰ ਬਹੁਤ ਛੇਤੀ ਆਖਣਗੇ ਤੁਸੀਂ ਗੱਦਾਰ ਹੋ, ਜੇ ਤੁਹਾਨੂੰ ਵੋਟਾਂ ਪਾ ਆਂਦੇ ਅਸੀਂ ਸਹੀ ਸੀ, ਨਹੀਂ ਅਸੀਂ ਗੱਦਾਰ ਹਾਂ। ਹੋਣਗੇ ਲਾਈਵ ਹੋਰ 2-3 ਘੰਟਿਆਂ ਦੇ ਬੰਦੇ ਕਈ, ਤੁਸੀਂ ਦੇਖ ਲਿਓ, ਜਿਹੜੇ ਤੁਹਾਨੂੰ ਸਿੱਧੇ ਆਖਣਗੇ ਪੰਜਾਬੀਓ ਤੁਸੀਂ ਗੱਦਾਰ ਹੋ, ਤੁਹਾਡੀਆਂ ਜ਼ਮੀਰਾਂ ਮਰੀਆਂ। ਲਓ ਵੀ ਦੋਸਤੋ, ਸਾਰਿਆਂ ਨੂੰ ਵਧਾਈਆਂ। ਬੀਬਾ ਜੀ ਕੋਈ 52 53,000 ਵੋਟ ਨਾਲ Bathinda ਸੀਟ ਜਿੱਤ ਗਏ ਆ।
ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਪਿੰਡੋਂ ਵੀ ਵੋਟ ਵਧ ਗਈ ਹੈ ਤੇ ਆਸੇ-ਪਾਸੇ ਪਿੰਡਾਂ 'ਚੋਂ ਵੀ ਤਕਰੀਬਨ ਬਹੁਤ ਵੋਟ ਵਧੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੰਬੀ ਹਲਕੇ 'ਚ ਵੀ ਵਧੀਆ ਲੀਡ ਰਹੀ ਹੈ। ਸਭ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਹੁਣ ਦੋਸਤੋ ਏਕਾ ਬਣਾਈ ਰੱਖਿਓ, ਕੋਈ ਨਹੀਂ, ਵੋਟਾਂ ਆ ਗਈਆਂ, ਗਾਂਹ ਨੂੰ ਫੇਰ ਆ ਜਾਣਗੀਆਂ। ਸਾਰੇ ਰਲ ਮਿਲ ਕੇ ਰਹੋ। ਤੇ ਬਾਕੀ ਦੋਸਤੋ ਜੂਨ ਦਾ ਮਹੀਨਾ ਆਉਣਾ ਭੁੱਲਿਓ, ਤਾਂ ਕਰਕੇ ਕੋਈ ਜਸ਼ਨ ਨਾ ਮਨਾਇਆ ਜਾਵੇ। ਸਾਡਾ ਪਿੰਡ ਤਾਂ ਨਹੀਂ ਮਨਾ ਰਿਹਾ, ਸਾਡੇ ਤਾਂ ਚਲੋ ਜੂਨ ਦਾ ਮਹੀਨਾ ਤਾਂ ਆਪਣਾ ਹੈਗਾ ਹੀ ਹੈਗਾ ਜੀ। ਤੇ ਨਾਲ ਆਪਣੇ ਪਿੰਡ ਦੋ ਮੰਦਭਾਗੀ ਘਟਨਾ ਵੀ ਹੋਈਆਂ ਤੇ ਉਹਦੇ ਕਰਕੇ ਵੀ, ਤੇ ਬਾਕੀ ਤੁਹਾਨੂੰ ਪਤਾ ਹੀ ਹੈ। ਤਾਂ ਕਰਕੇ ਮੈਂ ਦੂਜਿਆਂ ਨੂੰ ਬੇਨਤੀ ਕਰਦਾ ਵੀ ਨਾ ਮਨਾਇਆ ਜਾਵੇ ਜਸ਼ਨ ਕਿਸੇ ਤਰ੍ਹਾਂ ਦਾ। ਤੇ ਬਾਕੀ ਆਹ ਬੀਬਾ ਵਾਲਾ ਕੰਮ ਬਹੁਤ ਵਧੀਆ ਹੋ ਗਿਆ, ਜਿੱਤ ਗਏ, ਚੌਥੀ ਵਾਰੀ Bathinda ਤੋਂ ਜਿੱਤ ਗਏ ਹੈ। ਤੇ ਉਮੀਦ ਹੈ ਬਠਿੰਡੇ ਦੀ ਤਰੱਕੀ ਵਾਸਤੇ ਪਹਿਲਾਂ ਤਰ੍ਹਾਂ ਫਿਰ ਕੰਮ ਕਰਨਗੇ ਤੇ ਬਠਿੰਡੇ ਨੂੰ ਹੋਰ ਵੀ ਜ਼ਿਆਦਾ ਸੋਹਣਾ ਬਣਾਉਣਗੇ। ਤੇ ਬਾਕੀ ਦੋਸਤੋ ਚਾਚੀ ਵਰਗੇ ਵੀ ਸਾਰੇ ਪਿੰਡ ਨੂੰ ਅਪੀਲ ਕਰ ਰਹੇ ਆ ਤੇ ਸਾਰਿਆਂ ਨੂੰ ਹੀ ਕਰ ਰਹੇ ਆ, ਬਠਿੰਡੇ ਨੂੰ ਵੀ ਕਰ ਰਹੇ ਆ ਵੀ ਭਾਈ ਚਲੋ ਖੁਸ਼ੀ ਤਾਂ ਹੁੰਦੀ ਅੰਦਰੋਂ, ਪਰ ਆਏਂ ਆ ਵੀ ਦੋ, ਇੱਕ ਤਾਂ ਆਪਣੇ ਜੂਨ ਕਰਕੇ ਜੀ ਤੇ ਇੱਕ ਆਪਣੇ ਜਿਵੇਂ ਤੁਹਾਨੂੰ ਦੱਸਿਆ ਉਹ ਕਾਰਨਾਂ ਕਰਕੇ ਸਾਡਾ ਪਿੰਡ ਅਸੀਂ ਨਹੀਂ ਮਨਾ ਰਹੇ ਜੀ ਕੋਈ ਵੀ ਖੁਸ਼ੀ। ਤੇ ਬਾਕੀ ਪ੍ਰਮਾਤਮਾ ਸਾਨੂੰ ਤਰੱਕੀ ਬਖਸ਼ੇ ਜੀ। ਰਲ ਮਿਲ ਕੇ ਰਹੋ, ਏਕਾ ਬਣਾਈ ਰੱਖੋ। ਜਿਵੇਂ ਮੈਂ ਕਿਹਾ ਸੀਗਾ, ਜੇ ਅਸੀਂ ਜਿੱਤ ਗਏ ਸਾਨੂੰ ਵਧਾਈਆਂ ਦੇ ਦਿਓ, ਤੁਸੀਂ ਜਿੱਤ ਗਏ ਤਾਂ ਤੁਹਾਨੂੰ ਅਸੀਂ ਵਧਾਈਆਂ ਦੇ ਦਾਂਗੇ। ਤੇ ਹੁਣ ਜਿਹੜੇ ਲੋਕ ਲਿਖੀ ਜਾਂਦੇ ਫਲਾਨਾ ਜਿੱਤੂ, ਧੌਂਕਾ ਜਿੱਤੂ, video ਥੱਲੇ ਕਮੈਂਟ ਕਰੀ ਜਾਂਦੇ ਸੀ ਭੁੱਲ ਜਾਓ ਆਏ ਆ, ਤੇ ਹੁਣ ਉਹ ਕੀ ਬੋਲਣਗੇ? ਬਸ ਸ਼ਰਮ ਨਾਲ ਬਸ ਐਂ ਹੋ ਸਕਦਾ ਵੀ ਹੁਣ ਕੀ ਬੋਲਣਗੇ, ਸ਼ਰਮ ਹੀ ਹੁੰਦੀ ਹੈ ਬੰਦੇ ਨੂੰ। ਤੇ ਮੈਂ ਉਦੋਂ ਵੀ ਆਦਾ ਸੀ ਯਾਰ ਤੁਸੀਂ ਕਮੈਂਟ ਕਰਨਾ ਹੈ ਕਰ ਦਿਓ ਭਾਈ, ਚੱਲ ਵੀ ਦੇਖਦੇ ਆ ਜਿੱਤੂ ਜਾਂ ਉਹ ਜਿੱਤੂ। ਚਲੋ ਹਰੇਕ ਦੀ ਸੋਚ ਹੁੰਦੀ ਆ ਆਪਦੀ ਆਪਦੀ, ਆਪਾਂ ਤਾਂ ਸਭ ਨਾਲ ਪਿਆਰ ਬਣਾ ਕੇ ਰੱਖਣਾ ਚਾਹੁੰਦੇ ਆ, ਗਾਂਹ ਅਗਲੇ ਦੀ ਮਰਜ਼ੀ ਹੈ ਬਾਈ। ਤੇ ਜਿਵੇਂ ਆਪਾਂ ਵਾਅਦਾ ਕਰਿਆ ਸੀ, ਆਪਾਂ ਕੋਈ ਖੁਸ਼ੀ ਨਹੀਂ ਮਨਾ ਰਹੇ ਤੇ ਨਾ ਹੀ ਆਪਾਂ ਕਿਸੇ ਨੂੰ ਕੋਈ ਛੇੜ ਰਹੇ ਹਾਂ। ਬਾਕੀ ਉਸ ਤੋਂ ਸਭ ਤੋਂ ਵੱਡੀ ਗੱਲ, ਜਿਹੜਾ ਸਰਵੇ ਆਪਾਂ ਦਿੱਤਾ ਸੀ ਸਾਰਾ ਸਹੀ ਉਵੇਂ ਆਇਆ ਜਿਵੇਂ ਆਪਾਂ ਦਿੱਤਾ ਸੀ। ਉਸ ਗੱਲ ਦੀ ਮੈਨੂੰ ਖੁਸ਼ੀ ਹੈ ਵੀ ਆਪਣਾ ਸਰਵੇ ਤਕਰੀਬਨ ਸਹੀ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਮਤਲਬ ਦੱਸ ਨਹੀਂ ਸਕਦੇ ਵੀ ਸਾਨੂੰ ਕਿੰਨੀ ਖੁਸ਼ੀ ਹੈ। ਬਹੁਤ ਖੁਸ਼ੀ ਦਾ ਦਿਨ ਚੜ੍ਹਿਆ। ਮੈਂ ਆਪਣੇ ਟੀਮ ਵੱਲੋਂ, ਆਪਣੇ ਵੱਲੋਂ ਸਾਰੇ ਪਿੰਡ ਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੋਟਾਂ ਦੇ ਵਿੱਚ akalidal ਪਾਰਟੀ ਦਾ ਸਾਥ ਦੇ ਕੇ ਬਹੁਤ ਵੱਡੀ ਲੀਡ ਤੇ ਬੀਬਾ ਜੀ ਨੂੰ ਜਿੱਤ ਪ੍ਰਾਪਤ ਕਰਕੇ ਦਿੱਤੀ ਹੈ। ਲੰਬੀ ਹਲਕੇ ਦੇ ਲੋਕਾਂ ਨੂੰ, ਬਠਿੰਡੇ ਹਲਕੇ ਦੇ ਲੋਕਾਂ ਨੂੰ, ਉਹਨਾਂ ਨੂੰ ਵੀ ਅਸੀਂ ਵਧਾਈ ਦਿੰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ ਆਪਣੇ ਪਿੰਡ ਦੀ ਸਾਰੀ ਟੀਮ ਵੱਲੋਂ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਪੂਰੀ ਮਿਹਨਤ ਕੀਤੀ। ਅੱਜ ਦੇ ਦਿਨ ਦਾ ਬੜਾ ਬੇਸਬਰੀ ਨਾਲ ਇੰਤਜ਼ਾਰ ਸੀ। ਅੱਜ ਅਸੀਂ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨੀ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ। ਬੀਬਾ ਜੀ ਨੇ ਬਹੁਤ ਵੱਡੀ ਲੀਡ ਤੇ ਜਿੱਤ ਪ੍ਰਾਪਤ ਕੀਤੀ ਹੈ, ਪਰ ਅਸੀਂ ਅੰਦਰੋਂ ਬਹੁਤ ਖੁਸ਼ ਹਾਂ, ਬਾਹਰੋਂ ਅਸੀਂ ਖੁਸ਼ੀ ਨਹੀਂ ਮਨਾਉਂਦੇ, ਉਹ ਥੋੜ੍ਹਾ ਟਾਈਮ ਬਾਅਦ ਮਨਾਵਾਂਗੇ, ਕਿਉਂਕਿ ਕੁਛ ਤਾਂ ਮਤਲਬ ਕਹਿਰ ਦੀਆਂ ਮੌਤਾਂ ਹੋਈਆਂ, ਜਿਨ੍ਹਾਂ ਕਰਕੇ ਸਾਨੂੰ ਬਹੁਤ ਅਫਸੋਸ ਹੈ।
ਦੂਜਾ ਜੂਨ ਦੇ ਮਹੀਨੇ ਦਾ ਘੱਲੂਘਾਰਾ, ਉਸ ਕਰਕੇ ਵੀ ਅਸੀਂ ਖੁਸ਼ੀ ਨਹੀਂ ਮਨਾ ਰਹੇ, ਪਰ ਅੱਗੇ ਟਾਈਮ ਫੇਰ ਆਊਗਾ। ਅਸੀਂ ਬੀਬਾ ਜੀ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਤੇ ਜਿਵੇਂ ਭਗਵੰਤ ਮਾਨ ਨੇ ਕਿੱਕਲੀ ਪਾਈ ਸੀ, ਮੱਖੀ ਉੱਡੇ ਨਾ ਪਿੰਡੇ ਤੋਂ, ਬੀਬਾ ਜੀ ਨੇ ਗੋਡਨੀ ਲਵਾਤੀ ਫਿਰ ਬਠਿੰਡੇ ਤੋਂ। ਮੱਖੀ ਉੱਡੇ ਨਾ ਬੀਬਾ ਜੀ ਨੇ ਗੋਡਨੀ ਲਵਾਤੀ
ਪਿੰਡੇ ਤੋਂ, ਬਠਿੰਡੇ ਤੋਂ।
ਐਂ ਚੱਕਾਂਗੇ ਫੱਟੇ 2027 ਚ ਵੀ, ਉਦੋਂ ਵੀ ਕਿੱਕਲੀ ਪਊਗੀ। ਆਈ ਮੱਖੀ ਉੱਡੇ ਨਾ ਪਿੰਡੇ ਤੋਂ,
ਝਾੜੂ ਖਿੰਡ ਗਿਆ ਬਠਿੰਡੇ ਤੋਂ।
ਝਾੜੂ ਉਦੋਂ ਵੀ ਖਿੰਡਾ ਦਿਆਂਗੇ ਆਲ Punjab ਤੋਂ, ਸੜੇ ਬਠਿੰਡੇ ਤੋਂ।
ਹਾਂ, ਸਹੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਜਿਨ੍ਹਾਂ ਨੇ ਮਤਲਬ ਚੋਣ 'ਚ ਪੂਰਾ ਮੈਂ ਮੈਨੂੰ ਰੋਲ ਨਿਭਾਇਆ, Punjab ਯਾਤਰਾ ਦਾ ਪੂਰਾ ਰੋਲ ਦਿੱਤਾ। ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹਾਂ। ਹਮੇਸ਼ਾ ਹਰੇਕ ਦੇ ਕੋਲੇ ਗਏ, ਹਰੇਕ ਦੀ ਗਰੀਬ ਗਰੀਬ ਦੀ ਮਦਦ ਕਰੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਉਹਨਾਂ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਹ ਕੰਮ ਨਾ ਕਰੋ ਦੋਸਤੋ, ਬੂਟੇ ਲਾਉਣੇ ਬਹੁਤ ਔਖੇ ਹੈ। ਇਹਦਾ ਹੀ ਕਾਰਨ ਹੈ ਜਿਹੜੀ ਗਰਮੀ ਵਧੀ ਪਈ ਹੈ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਯਾਰ ਇਹਦਾ ਹੱਲ ਕਰੋ, ਇਹ ਚੀਜ਼ ਨਾ ਕਰੋ, ਬੂਟੇ ਲਾਇਆ ਕਰੋ ਵੱਧ ਤੋਂ ਵੱਧ, ਬੂਟੇ ਬਹੁਤ ਜ਼ਰੂਰੀ ਹੈ। ਤੇ ਬਾਕੀ ਦੋਸਤੋ ਹੋ ਗਏ ਨੇ ਵਿਦਵਾਨ ਇੱਕ ਦੋ ਲਾਈਵ ਜਾਂ ਤਾਨੇ ਮਾਰਨ ਲੱਗ ਗਏ ਹੋਣੇ ਆ ਵੀ ਵੋਟ ਉਧਰ ਪਾਈ ਹੈ ਤੁਸੀਂ, ਆਏ ਆ ਫਲਾਨਾ। ਚਲੋ ਇਹਨਾਂ ਨੇ ਤਾਂ ਕਹਿਣੋਂ ਹਟਣਾ ਹੀ ਨਹੀਂਗਾ। ਹਰੇਕ ਦੀ ਆਪਦੀ ਆਪਦੀ ਮਰਜ਼ੀ ਹੈ, ਹਰੇਕ ਨੇ ਸੋਚ ਸਮਝ ਕੇ ਵੋਟ ਪਾਈ ਹੈ। ਜਿਹੜੇ ਜਿੱਤ ਗਏ ਭਾਈ ਉਹਨਾਂ ਨੂੰ ਵਧਾਈਆਂ, ਤੇ ਜਿਹੜੇ ਰਹਿ ਗਏ ਕੋਈ ਨਹੀਂ, ਗਾਂਹ ਨੂੰ ਸਹੀ ਚੱਲੀ ਜਾਣਾ। ਇਹ ਕਿਹੜਾ ਕੁੰਭ ਦਾ ਮੇਲਾ ਹੈ, ਐਤਕੀ ਤਾਂ election ਹੋਣੇ ਬੜੇ ਆ। ਹੁਣ ਇੱਕ ਦੋ ਤਾਂ ਮਤਲਬ ਦੋ ਤਿੰਨ ਤਾਂ ਜੀਵਨੀ ਚੋਣਾਂ ਹੀ ਆ ਜਾਣਗੀਆਂ, ਇੱਕ ਦੋ ਤਾਂ। ਤੇ ਬਾਕੀ ਸਰਪੰਚੀ ਦੇ election ਵੀ ਨੇੜੇ ਆ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਬਹੁਤ ਕੁਛ ਹੈ, ਚੱਲੀ ਜਾਣਾ ਇਹ ਤਾਂ। ਬਾਕੀ ਦੋਸਤੋ ਗਰਮੀ ਫੁੱਲ ਸਿਖਰਾਂ ਤੇ ਹੈ, ਵੈਸੇ ਬੱਦਲ ਹੈ, ਰਾਤ ਵੀ ਪੂਰੀ ਤੇਜ਼ ਹਨੇਰੀ ਆਈ ਸੀ ਤੇ ਅੱਜ ਵੀ ਹਵਾ ਚੱਲੀ ਜਾਂਦੀ ਹੈ। ਬਸ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ, ਅੱਜ ਨਾ ਕੋਈ ਖੰਭਾ ਖੁੰਭਾ ਡਿੱਗੇ ਜਾਂ ਟਰਾਂਸਫਾਰਮਰ ਨਾ ਸੜੇ ਸੁੜੇ ਕੋਈ, ਜਾਂ ਕੋਈ ਦਰਖਤ ਨਾ ਡਿੱਗੇ, ਬਸ ਲਾਈਟ ਆ ਜੇ, ਕਿਉਂਕਿ ਸਾਰੀ ਰਾਤ ਨਹੀਂ ਸੁੱਤੇ, ਮੱਛਰ ਬਹੁਤ ਸੀ। ਇਨਵਰਟਰ ਤਾਂ ਥੋੜ੍ਹਾ ਜਿਹਾ ਹੀ ਚੱਲਦਾ, ਮੁੜ ਕੇ ਸੀਟੀ ਮਾਰ ਜਾਂਦਾ। ਕਿਆ ਖੂਬਸੂਰਤ ਨਜ਼ਾਰਾ ਹੈ। ਹੁਣ ਨਾ ਮਤਲਬ ਦੂਰੀ ਹਰੀ ਪੱਤੇ ਫੁੱਟਣ ਲੱਗ ਗਏ ਆ ਤੇ ਸਾਰੇ ਦਰਖਤ ਹੁਣ ਹਰੇ ਭਰੇ ਹੋ ਜਾਣਗੇ ਨਾ, ਫਿਰ ਮੀਂਹ ਵਾਲਾ ਮੌਸਮ ਚੱਲ ਪਊਗਾ। ਬੱਦਲ ਤਾਂ ਹੁਣ ਵੀ ਬਣੇ ਪਏ ਆ, ਬਾਦਲ ਤੇ ਬੱਦਲਾਂ ਦਾ ਬੜਾ ਮੇਲ ਹੈ। ਤੁਸੀਂ ਯਕੀਨ ਮੰਨੋਗੇ, ਸਾਡੇ ਨਾ ਜ਼ਿਆਦਾਤਰ ਹੀ ਸਾਰੇ ਆਪਣੇ ਏਰੀਏ ਨੂੰ ਤਾਂ ਪਤਾ ਹੀ ਹੈ, ਜਦੋਂ ਮਤਲਬ ਇੱਥੇ ਨਾ ਬਾਦਲ ਸਾਹਿਬ ਜਦੋਂ ਸੀਐਮ ਹੁੰਦੇ ਸੀ ਜਾਂ ਵੈਸੇ ਵੀ ਨਹੀਂ ਵੀ ਜਦੋਂ ਹੁੰਦੇ ਸੀ, ਤਾਂ ਅਕਸਰ ਉਹਨਾਂ 2-3 ਮਹੀਨਿਆਂ ਦਾ ਪਿੰਡ 'ਚ ਗੇੜਾ ਮਾਰਦੇ ਹੁੰਦੇ ਸੀ। ਉਹਨੂੰ ਸੰਗ ਦਰਸ਼ਨ ਕਹਿ ਲਓ ਜਾਂ ਤੁਸੀਂ ਕਹਿ ਰਹੇ ਹੋ ਵਰਕਰ ਮਿਲਣੀ। ਤੇ ਉਦੋਂ ਨਾਲੇ ਤਾਂ ਪਿੰਡ 'ਚ ਕੋਈ ਕੰਮ ਕਾਰ ਕਰਾਉਣਾ ਹੁੰਦਾ ਉਹ ਕਰ ਜਾਂਦੇ ਸੀ, ਜਿਵੇਂ ਕੋਈ ਗ੍ਰਾਂਟਾਂ ਲੈਣੀਆਂ ਦੇਣੀਆਂ ਜਾਂ ਕੋਈ ਵੀ ਕੰਮ ਰਹਿੰਦਾ ਸੀ ਪਿੰਡ ਦਾ, ਤੇ ਜਾਂ ਜਿਵੇਂ ਆਹ ਸੜਕਾਂ ਬਣੀਆਂ ਇਹਦੀ ਵੀ ਗ੍ਰਾਂਟ ਇੱਥੇ ਦੇ ਗਏ ਸੀ, ਨਾਲ ਸਾਰੇ ਅਫਸਰ ਹੁੰਦੇ ਸੀਗੇ।
ਤੇ ਉਦੋਂ ਅਕਸਰ ਹੀ ਪਿੰਡਾਂ ਜਦੋਂ ਆਉਂਦੇ ਸੀ ਤੇ ਨਾਲ ਬੱਦਲ ਜ਼ਰੂਰ ਆਉਂਦੇ ਹੁੰਦੇ ਸੀ। ਜਦੋਂ ਬਾਦਲ ਸਾਹਿਬ ਨੇ ਆਉਣਾ ਵੀ ਜ਼ਿਆਦਾਤਰ ਕੇਸਾਂ 'ਚ ਮਤਲਬ ਬੱਦਲ ਜ਼ਰੂਰ ਬਣਦੇ ਸੀ ਤੇ ਮੀਂਹ ਪੈਂਦਾ ਹੁੰਦਾ ਸੀ। ਮੈਨੂੰ ਹਜੇ ਤੱਕ ਯਾਦ ਹੈ। ਤਾਂ ਕਰਕੇ ਆਖਦੇ ਹੁੰਦੇ ਵੀ ਜਦੋਂ ਬੱਦਲ ਬਣ ਜਾਣ, ਸਮਝ ਲਓ ਬਾਦਲ ਆ ਗਏ। ਤੇ ਬਾਕੀ ਇਹ ਸੀਟ ਤਾਂ ਫਿਰ ਜਿੱਤਣੀ ਜ਼ਰੂਰੀ ਸੀ, ਨਹੀਂ ਤੁਹਾਨੂੰ ਪਤਾ ਹੀ ਹੈ, ਕਿਉਂਕਿ ਫਿਰ ਵੀ ਫਿਰ ਪਾਰਟੀ ਦਾ ਵਜੂਦ ਖਤਮ ਹੋਣ ਵਾਲੀ ਗੱਲ ਹੀ ਸੀ। ਚਲੋ ਵਧਾਈਆਂ ਜੀ ਬੀਬਾ harsimratkaurbadal ਜੀ ਨੂੰ, ਸਾਰੇ Bathinda ਏ ਵਾਲਿਆਂ ਨੂੰ, ਸਾਰੇ ਅਕਾਲੀ ਵਰਕਰਾਂ ਨੂੰ। ਤੇ ਹੁਣ ਆਪਦੇ ਕੰਮਾਂ ਕਾਰਾਂ 'ਤੇ ਲੱਗੋ, ਕਿਸੇ ਨਾਲ ਕੋਈ ਮਤਲਬ ਘਰੋੜ ਨਾ ਰੱਖੋ Punjabi 'ਚ, ਕੋਈ ਨਹੀਂ, ਹਾਰਾਂ ਜਿੱਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਿਆਰ ਬਣਾ ਕੇ ਰੱਖੋ। ਤੇ ਬਾਕੀ ਬਸ ਅੱਜ ਲਈ ਇੰਨਾ ਹੀ, ਕਿਉਂਕਿ ਹੁਣ ਜ਼ਿਆਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜੂਨ ਦਾ ਮਹੀਨਾ ਚੱਲੀ ਜਾਂਦਾ ਹੈ। ਤੇ ਬਸ ਕੋਈ ਗਲਤੀ ਫਲਤੀ ਹੋ ਗਈ ਹੋਵੇ ਉਹਦੇ ਲਈ ਮਾਫੀ ਚਾਹੁੰਦੇ ਹਾਂ। ਕਈ ਵਾਰੀ ਵੋਟਾਂ 'ਚ ਕੋਈ ਗਲਤ ਸ਼ਬਦ ਬੋਲਿਆ ਜਾਂਦਾ ਜਾਂ ਵੱਧ ਘੱਟ ਬੋਲਿਆ ਜਾਂਦਾ, ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ। ਤੇ ਆਪਾਂ ਤਾਂ ਇਹੀ ਨੇ ਵੀ ਏਕਤਾ ਬਣਾਈ ਰੱਖੋ ਤੇ ਪਿਆਰ ਨਾਲ ਰਹੋ। ਬਾਕੀ ਦੋਸਤੋ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਦੇ ਨਾਲ, ਨਵੇਂ vlog ਨਾਲ, ਤੇ ਤਦ ਤੱਕ ਲਈ ਮਾਫੀ। ਓਕੇ ਦੋਸਤੋ, ਤੇ ਜਾਂਦੇ ਜਾਂਦੇ ਇੱਕ ਗੱਲ ਹੋਰ ਸੁਣ ਲਓ, ਹੁਣ ਵੋਟਾਂ ਤਾਂ ਵਿਹਲੇ ਹੋ ਹੀ ਗਏ। ਆਪਾਂ ਬਹੁਤ ਕੁਝ ਕਰਦੇ ਹਾਂ ਵੋਟਾਂ ਕਰਕੇ, ਲੋਕਾਂ ਨਾਲ ਲੜਾਈ ਵਿੱਢਦੇ ਹਾਂ ਤੇ ਆਪਾਂ ਮਤਲਬ ਟਾਈਮ ਵੀ ਇੰਨਾ ਲਾ ਦਿੰਦੇ ਹਾਂ, ਗਰਮੀ ਤੁਰੇ ਫਿਰਦੇ ਰਹਿੰਦੇ ਹਾਂ, ਪੈਸਾ ਵੀ ਲਾਉਣੇ ਆ। ਹੁਣ ਆਪਾਂ ਬੂਟੇ ਲੱਗ ਗਏ ਸਾਰੇ ਜਾਣੇ, ਹਰੇਕ ਬੰਦਾ ਜਿਵੇਂ ਕੋਈ ਨਾ ਬਾਹਲੇ ਬੂਟੇ ਲਾ ਸਕਦਾ ਬੰਦਾ, ਕੋਈ ਜਿਵੇਂ 5 ਲਾਉਣੇ ਆ, ਕੋਈ 2 ਲਾ ਲਓ, 10 ਲਾਉਣੇ ਆ, 5 ਲਾ ਲਓ, ਪਰ ਉਹਨੂੰ ਪ੍ਰੋਪਰ ਪਾਣੀ ਪਾ ਪਾ ਕੇ ਵੱਡਾ ਕਰੋ ਉਹਨੂੰ, ਉਹਨੂੰ ਸੰਭਾਲ ਲਓ ਮਤਲਬ ਚੰਗੀ ਤਰ੍ਹਾਂ। ਭਾਵੇਂ ਬੂਟੇ ਘੱਟ ਲਾ ਲਓ, ਭਾਵੇਂ ਇੱਕ ਹੀ ਲਾ ਲਓ ਯਾਰ। ਇਹ ਕੰਮ ਆਪਾਂ ਕਰੀਏ, ਬਾਕੀ ਤਾਂ ਬਥੇਰਾ ਕੁਛ ਕਰਕੇ ਵੇਖ ਲਿਆ। ਤੇ ਹੁਣ ਆਪਾਂ ਵਿਹਲੇ ਆਂ ਤੇ ਵੱਧ ਤੋਂ ਵੱਧ ਬੂਟੇ ਲਾਓ ਜਿੰਨੇ ਲਾ ਸਕਦੇ ਹੋ। ਤੇ ਇੱਧਰ ਹੋ ਰਹੀ ਖੁੰਡ ਚਰਚਾ election ਦੀ। ਆ ਗਏ। ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਸਰਵੇ ਆਇਆ ਆਊਗਾ ਤਾਂ ਤਕਰੀਬਨ ਉਵੇਂ ਹੀ ਰਿਹਾ। ਤੇ ਉਵੇਂ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, 2027 ਦੇ ਵਿੱਚ ਨਵੀਂ ਪਾਰਟੀ ਹੋਂਦ ਚ ਆਊਗੀ, ਉਹ ਤੁਸੀਂ ਵੇਖ ਲਿਓ। ਤੇ ਉਸ ਵਿਸ਼ੇ ਤੇ ਵੀ ਆਪਾਂ ਕਿਸੇ ਦਿਨ ਗੱਲਬਾਤ ਕਰਾਂਗੇ। ਫਿਲਹਾਲ ਪਿੰਡ 'ਚ ਸ਼ਾਂਤੀ ਦਾ ਮਾਹੌਲ ਹੈ ਤੇ ਕਿਸੇ ਨੇ ਵੀ ਮਤਲਬ ਕੋਈ ਜਸ਼ਨ ਨਹੀਂ ਮਨਾਇਆ ਤੇ ਨਾ ਹੀ ਮਨਾਉਣਾ ਹੈ। ਇਹ ਮਤਲਬ ਬੀਬਾ harsimratkaurbadal ਨੇ ਵੀ ਆਪਦੇ ਜਿਹੜਾ ਹੈਗਾ ਉਹਨਾਂ ਦਾ ਅਫੀਸ਼ੀਅਲ ਪੇਜ ਫੇਸਬੁੱਕ ਦਾ, ਉਹ 'ਤੇ ਵੀ ਅਨਾਉਂਸ ਕਰਤਾ ਵੀ ਕਿਸੇ ਨੇ ਕੋਈ ਜਸ਼ਨ ਨਹੀਂ ਮਨਾਉਣਾ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਆਪਣੇ ਨਾਲ ਇਸ ਸਮੇਂ ਦੇ ਵਿੱਚ ਕੀ ਕੁਝ ਹੋਇਆ ਸੀਗਾ। ਓਕੇ ਦੋਸਤੋ, ਪਿਆਰ ਬਣਾਈ ਰੱਖੋ। ਕੱਲ੍ਹ ਨੂੰ ਮਿਲਾਂਗੇ ਨਵੀਂ video ਨਾਲ, ਨਵੇਂ Vlog ਨਾਲ। ਮਗਰ ਟਰੈਕਟਰ ਆ ਰਿਹਾ, ਉਹਦੀ ਆਵਾਜ਼ ਬਹੁਤ ਆ ਰਹੀ ਹੈ। Bye bye, Tata.